ਪੰਜਾਬ ਦਾ ਬਹੁ ਚਰਚਿਤ ਮੁੱਦਾ Lawrence ਬਿਸ਼ਨੋਈ ਦਾ ਹਿਰਾਸਤ ਦੇ ਵਿੱਚੋਂ ਹੋਇਆ ਇੰਟਰਵਿਊ। ਇੰਟਰਵਿਊ ਇੱਕ ਨਹੀਂ, ਦੋ ਹੋਏ, ਪਾਰਟ 1 ਤੇ ਪਾਰਟ 2। ਇਸ ਇੰਟਰਵਿਊ ਮਾਮਲੇ ਦੇ ਵਿੱਚ ਸਾਰੇ ਜਾਣਦੇ ਨੇ ਕਿ ਡੀਐਸਪੀ ਗੁਰਸ਼ੇਰ ਸਿੰਘ ਸੰਧੂ ਨੂੰ ਬਰਖਾਸਤ ਵੀ ਕੀਤਾ ਹੋਇਆ ਹੈ ਔਰ 6 ਤੋਂ 7 ਪੁਲਿਸ ਮੁਲਾਜ਼ਮ ਜਿਹੜੇ ਸਸਪੈਂਡ ਵੀ ਕੀਤੇ ਗਏ। ਔਰ ਹੁਣ ਇਸ ਕੇਸ ਨਾਲ ਜੁੜੀ ਤਾਜ਼ੀ ਅਪਡੇਟ ਕੀ ਹੈ? ਦਰਅਸਲ ਮੋਹਾਲੀ ਅਦਾਲਤ ਤੋਂ ਇੱਕ ਮਨਜ਼ੂਰੀ ਮੰਗੀ ਗਈ ਸੀ, ਜਿਸ ਨੂੰ ਹਰੀ ਝੰਡੀ ਮਿਲ ਗਈ ਹੈ। ਅਦਾਲਤ ਨੇ ਮਨਜ਼ੂਰੀ ਦੇ ਦਿੱਤੀ ਹੈ। ਕਿਸ ਗੱਲ ਦੀ? 7 ਪੁਲਿਸ ਮੁਲਾਜ਼ਮਾਂ ਦੇ, ਜਿਸ ਵਿੱਚ ਕਾਂਸਟੇਬਲ ਵੱਡੀ ਗਿਣਤੀ 'ਚ ਸ਼ਾਮਲ ਨੇ, ਬਹੁਗਿਣਤੀ ਕਾਂਸਟੇਬਲਾਂ ਦੀ ਹੈ, ਉਹਨਾਂ ਦਾ ਪੋਲੀਗ੍ਰਾਫ ਟੈਸਟ ਹੋਣਾ ਹੈ ਤੇ ਇਸ ਦੇ ਲਈ ਉਹਨਾਂ ਮੁਲਾਜ਼ਮਾਂ ਨੇ ਵਿੱਚੋਂ 6 ਨੇ ਹਾਮੀ ਵੀ ਭਰ ਦਿੱਤੀ ਹੈ। 7 ਪੁਲਿਸ ਮੁਲਾਜ਼ਮਾਂ ਦਾ ਪੋਲੀਗ੍ਰਾਫ ਟੈਸਟ ਹੋਵੇਗਾ, ਜਿਸ ਦੇ ਵਿੱਚ ਇਹ ਟੈਸਟ ਦੇ ਵਿੱਚ ਜਿਹੜਾ ਆ ਕੱਢਿਆ ਜਾਂਦਾ ਨਿਚੋੜ ਕੇ ਮੁਲਾਜ਼ਮ ਜਾਂ ਸਾਹਮਣੇ ਵਾਲਾ ਜਿਸ ਦਾ ਟੈਸਟ ਹੋਣਾ ਝੂਠ ਬੋਲ ਰਿਹਾ ਕਿ ਸੱਚ ਬੋਲ ਰਿਹਾ। ਉੱਥੋਂ ਕਾਫੀ ਕੁਝ ਗੱਲਾਂ ਸਾਹਮਣੇ ਨਿਕਲ ਕੇ ਆਉਣਗੀਆਂ, ਕਿਉਂਕਿ ਇਸ ਮਾਮਲੇ ਦੇ ਵਿੱਚ ਡੀਐਸਪੀ ਗੁਰਸ਼ੇਰ ਸਿੰਘ ਸੰਧੂ ਜਿਹੜਾ ਬਰਖਾਸਤ ਕੀਤਾ ਗਿਆ, ਉਹ ਵੀ ਖੁਦ ਪਹੁੰਚ ਜਾਂਦਾ ਆਪਦੀ ਪ੍ਰੋਟੈਕਸ਼ਨ ਦੀ ਖਾਤਰ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ, ਜਿਸ ਦੀ ਸੁਣਵਾਈ ਹਾਲੇ ਉਸ ਕੇਸ ਦੀ ਵੀ ਅੱਗੇ ਚੱਲ ਰਹੀ ਹੈ, ਤਰੀਕਾਂ ਪੈ ਰਹੀਆਂ ਨੇ, ਜਿਸ ਵਿੱਚ ਉਸਨੇ ਕਿਹਾ ਕਿ ਜਿਹੜੀ ਸਪੈਸ਼ਲ ਟਾਸਕ ਫੋਰਸ ਸੀ ਉਹਨਾਂ ਨੇ ਦੇ ਹਵਾਲੇ ਸੀ Lawrence ਬਿਸ਼ਨੋਈ, ਅਸੀਂ ਜ਼ਰੂਰ ਉੱਥੇ ਸਾਡੀ ਡਿਊਟੀ ਦੇ ਉੱਤੇ ਤੈਨਾਤ ਸੀ, ਪਰ ਮੈਂ ਕਦੇ ਵੀ Lawrence ਬਿਸ਼ਨੋਈ ਨੂੰ ਅੰਦਰ ਜਾ ਕੇ ਨਹੀਂ ਮਿਲਿਆ। ਉਸਨੇ ਤਾਂ ਇਹ ਕਹਿ ਦਿੱਤਾ। ਪਰ ਪੰਜਾਬ ਪੁਲਿਸ ਨੇ ਇੱਕ ਜਿਹੜੀ ਹਾਈ ਕੋਰਟ ਦੇ ਆਦੇਸ਼ਾਂ ਤੋਂ ਬਣੀ ਸਿੱਟ, ਜਿਸ ਦੇ ਵਿੱਚ ਸੀਨੀਅਰ ਅਧਿਕਾਰੀ ਸੀ ਪ੍ਰਬੋਧ ਕੁਮਾਰ, ਜਿਹੜੇ ਕਿ ਆਈਪੀਐਸ ਅਧਿਕਾਰੀ, ਉਹਨਾਂ ਦੀ ਅਗਵਾਈ 'ਚ ਸਿੱਟ ਬਣੀ। ਉਹ ਹਾਲਾਂਕਿ ਸੇਵਾ ਮੁਕਤ ਹੋ ਚੁੱਕੇ ਨੇ, ਪਰ ਹਾਲੇ ਵੀ ਅਦਾਲਤ ਨੇ ਉਹਨਾਂ ਨੂੰ ਮਨਜ਼ੂਰੀ ਦਿੱਤੀ ਹੋਈ ਹੈ ਕਿ ਅਗਲੀ ਕਾਰਵਾਈ ਵੀ ਉਹ ਕਰ ਸਕਦੇ ਨੇ। ਤੇ ਅਗਲੀ ਜਿਹੜੀ ਤਹਿ ਤੱਕ ਜਾਣ ਵਾਲੀ ਗੱਲ ਹੈ, ਉਸ ਦੀ ਰਿਪੋਰਟ ਵਿੱਚ, ਜਾਂਚ ਰਿਪੋਰਟ ਵਿੱਚ ਆਇਆ ਕਿ ਕਿਹੜੇ-ਕਿਹੜੇ ਅਫਸਰ ਕਸੂਰਵਾਰ ਨੇ, ਜ਼ਿੰਮੇਵਾਰ ਨੇ Lawrence ਬਿਸ਼ਨੋਈ ਦਾ ਇੰਟਰਵਿਊ ਕਰਵਾਉਣ ਵਿੱਚ। ਹਾਲਾਂਕਿ ਡੀਐਸਪੀ ਗੁਰਸ਼ੇਰ ਸੰਧੂ ਨੇ ਆਪਣੀ ਹੀ ਪੁਲਿਸ ਦੀ ਕੀਤੀ ਹੋਈ ਕਾਰਵਾਈ ਦੇ ਉੱਤੇ ਸਵਾਲ ਖੜੇ ਕੀਤੇ, ਪਰ ਹੁਣ ਜਿਹੜੇ 7 ਪੁਲਿਸ ਮੁਲਾਜ਼ਮਾਂ ਦਾ ਪੋਲੀਗ੍ਰਾਫ ਟੈਸਟ ਹੋਣਾ ਹੈ, ਉਸ ਦਾ ਵੇਰਵਾ ਤੁਹਾਡੇ ਨਾਲ ਸਾਂਝਾ ਕਰ ਦਿੰਨੇ ਆ। ਦਰਅਸਲ ਪੰਜਾਬ ਪੁਲਿਸ ਦੇ 7 ਮੁਲਾਜ਼ਮਾਂ ਨੂੰ ਇਸ ਵਿੱਚ ਸ਼ਾਮਲ ਕੀਤਾ ਗਿਆ ਹੈ, ਜਿਨ੍ਹਾਂ ਦਾ ਲਾਈ ਡਿਟੈਕਟਰ ਟੈਸਟ ਕਰਵਾਇਆ ਜਾਵੇਗਾ। ਇਸ ਦੇ ਲਈ ਮੋਹਾਲੀ ਦੀ ਇੱਕ ਕੋਰਟ ਨੇ ਪਰਮਿਸ਼ਨ ਦੇ ਦਿੱਤੀ ਹੈ ਤੇ ਪੋਲੀਗ੍ਰਾਫ ਟੈਸਟ ਦੀ ਜਿਹੜੀ ਮਨਜ਼ੂਰੀ ਮਿਲੀ ਹੈ, ਇਹ ADGP anti narcotics task force Nilabh Kishore ਨੇ ਜਿਹੜੇ, ਉਹਨਾਂ ਨੇ ਸਰਕਾਰੀ ਵਕੀਲ ਦੇ ਨਾਲ ਮਿਲ ਕੇ ਕੋਰਟ ਤੋਂ ਮੰਗੀ ਸੀ ਮਨਜ਼ੂਰੀ ਤੇ ਉਹ ਮਨਜ਼ੂਰੀ ਉਹਨਾਂ ਨੂੰ ਮਿਲ ਚੁੱਕੀ ਹੈ। ਪੋਲੀਗ੍ਰਾਫ ਟੈਸਟ ਨੂੰ ਲੈ ਕੇ ਝੂਠ ਡਿਟੈਕਟਰ ਟੈਸਟ ਦੇ ਨਾਮ ਦੇ ਨਾਲ ਜਾਣਿਆ ਜਾਂਦਾ ਹੈ ਔਰ ਇਹ ਇੱਕ ਅਜਿਹਾ ਉਪਕਰਨ ਹੁੰਦਾ ਹੈ, ਕਿਸੇ ਵੀ ਵਿਅਕਤੀ ਦੇ ਸਰੀਰ ਦੀਆਂ ਪ੍ਰਤੀਕਿਰਿਆਵਾਂ, ਉਸ ਦੇ ਹਾਵ ਭਾਵ ਦੇ ਜ਼ਰੀਏ ਉਸ ਨੂੰ ਸਵਾਲ ਪੁੱਛੇ ਜਾਂਦੇ ਨੇ। ਉਹਦਾ ਜਿਹੜਾ ਹਾਰਟ ਬੀਟ ਕਿੰਨੀ ਤੇਜ਼ ਚੱਲ ਰਹੀ ਹੈ, ਹੌਲੀ ਚੱਲ ਰਹੀ ਹੈ, ਬਲੱਡ ਪ੍ਰੈਸ਼ਰ ਕਿੰਨਾ ਹੈ, ਇਹ ਸਾਰੀਆਂ ਚੀਜ਼ਾਂ, ਉਸਦੇ ਚਿਹਰੇ ਦੇ ਹਾਵ ਭਾਵ ਕਿਸ ਤਰ੍ਹਾਂ ਦੇ ਨੇ, ਸਾਰੇ ਸੰਕੇਤਾਂ ਨੂੰ ਰਿਕਾਰਡ ਕੀਤਾ ਜਾਂਦਾ ਹੈ ਇੱਕ ਉਪਕਰਨ ਦੇ ਰਾਹੀਂ, ਮਸ਼ੀਨ ਦੇ ਰਾਹੀਂ। ਤੇ ਉਸ ਦੇ ਮਸਲੇ ਦੇ ਵਿੱਚ ਕਥਿਤ ਤੌਰ ਦੇ ਉੱਤੇ ਝੂਠ ਜਿਹੜੇ ਬੋਲਣ ਦੇ ਨਾਲ ਹੀ ਸਾਰੀਆਂ ਚੀਜ਼ਾਂ ਨੇ ਬਦਲ ਜਾਂਦੀਆਂ ਨੇ ਰਿਕਾਰਡ ਦੇ ਵਿੱਚ। ਉਪਯੋਗ ਕਰਨ ਤੇ ਆਮ ਤੌਰ ਦੇ ਉੱਤੇ ਇਹਨਾਂ ਵੱਡੇ ਅਪਰਾਧਾਂ ਦੀ ਜਾਂਚ ਪੜਤਾਲ ਦੇ ਲਈ ਇਸ ਨੂੰ ਵਰਤਿਆ ਜਾਂਦਾ ਹੈ, ਪਰ ਇਸ ਲਈ ਖਾਸ ਮਨਜ਼ੂਰੀ ਦੀ ਲੋੜ ਹੁੰਦੀ ਹੈ, ਜਿਹੜੀ ਕਿ ਮਿਲ ਚੁੱਕੀ ਹੈ। ਹੁਣ ਇਸ ਵਿੱਚ ਕਿਸ ਕਿਸ ਦਾ ਪੋਲੀਗ੍ਰਾਫ ਟੈਸਟ ਹੋਣਾ ਹੈ? ਸਬ ਇੰਸਪੈਕਟਰ ਜਗਤਪਾਲ ਜੱਗੂ ਨੂੰ ਇਸ ਵਿੱਚ ਸ਼ਾਮਲ ਕੀਤਾ ਗਿਆ ਹੈ। ASI Mukhtiar Singh ਦਾ ਵੀ ਪੋਲੀਗ੍ਰਾਫ ਟੈਸਟ ਹੋਣਾ ਹੈ। ਕਾਂਸਟੇਬਲ ਨੇ ਬਾਕੀ 5 ਇਸ ਵਿੱਚ, ਜਿਸ ਵਿੱਚ ਸਿਮਰਨਜੀਤ ਸਿੰਘ ਕਾਂਸਟੇਬਲ ਹੈ, ਉਸ ਦਾ ਪੋਲੀਗ੍ਰਾਫ ਟੈਸਟ ਹੋਏਗਾ, ਕਾਂਸਟੇਬਲ ਹਰਪ੍ਰੀਤ ਸਿੰਘ ਦਾ, ਕਾਂਸਟੇਬਲ ਬਲਵਿੰਦਰ ਸਿੰਘ, ਕਾਂਸਟੇਬਲ ਸਤਨਾਮ ਸਿੰਘ ਤੇ ਕਾਂਸਟੇਬਲ ਅੰਮ੍ਰਿਤਪਾਲ ਸਿੰਘ। ਇੱਕ ਸਬ ਇੰਸਪੈਕਟਰ, ਇੱਕ ASI ਤੇ 5 ਕਾਂਸਟੇਬਲ, ਇਹਨਾਂ ਸੱਤਾਂ ਦਾ ਨਾਮ ਸ਼ਾਮਲ ਹੈ। ਹਾਲਾਂਕਿ 6 ਮੁਲਾਜ਼ਮਾਂ ਨੇ ਇਸ ਟੈਸਟ ਦੇ ਲਈ ਸਹਿਮਤੀ ਪ੍ਰਗਟ ਕੀਤੀ ਹੈ। ਜਾਂਚ ਏਜੰਸੀਆਂ ਨੇ ਕੋਰਟ ਨੂੰ ਦੱਸਿਆ ਕਿ ਸਾਰੇ ਸੰਬੰਧਿਤ ਮੁਲਾਜ਼ਮਾਂ ਨੇ ਬਿਆਨ ਪਹਿਲਾਂ ਹੀ ਦਰਜ ਕਰਵਾ ਦਿੱਤੇ ਨੇ। ਵਿਗਿਆਨਿਕ ਜਾਂਚ ਦੇ ਤਹਿਤ ਪੋਲੀਗ੍ਰਾਫ ਟੈਸਟ ਕੇਵਲ ਤਾਂ ਹੀ ਹੋ ਸਕਦਾ ਜੇਕਰ ਸੰਬੰਧਿਤ ਵਿਅਕਤੀ ਦੀ ਵੀ ਸਹਿਮਤੀ ਹੋਵੇ। ਇਸ ਦੇ ਲਈ 6 ਪੁਲਿਸ ਮੁਲਾਜ਼ਮਾਂ ਨੇ ਆਪਣੀ ਸਵੈ ਇੱਛਾ ਦੇ ਨਾਲ ਸਹਿਮਤੀ ਪ੍ਰਗਟ ਕਰ ਦਿੱਤੀ ਹੈ। ਉਹਨਾਂ ਦੀ ਸਹਿਮਤੀ ਦੇ ਆਧਾਰ ਤੇ ਕੋਰਟ ਨੇ ਜਾਂਚ ਅਧਿਕਾਰੀ ਨੂੰ ਨਿਯਮਾਂ ਅਨੁਸਾਰ ਪੋਲੀਗ੍ਰਾਫ ਟੈਸਟ ਕਰਵਾਉਣ ਦੀ ਅਨੁਮਤੀ ਦਿੱਤੀ ਹੈ, ਮਨਜ਼ੂਰੀ ਦਿੱਤੀ ਹੈ। ਪੋਲੀਗ੍ਰਾਫ ਟੈਸਟ ਕਰਵਾਉਣਾ ਹੁਣ ਕਿਉਂ ਜ਼ਰੂਰੀ ਹੈ? ਹੁਣ ਜਾਂਚ ਏਜੰਸੀਆਂ ਇਸ ਮਾਮਲੇ ਦੇ ਵਿੱਚ ਇਹ ਜਾਣਨ ਦੀ ਕੋਸ਼ਿਸ਼ ਕਰਨਗੀਆਂ ਕਿ ਜੇਲ੍ਹ ਦੇ ਅੰਦਰ ਜਾਂ ਜਿਹੜੀ ਹਿਰਾਸਤ ਦੇ ਅੰਦਰ CIA Kharar ਤੇ ਇੰਟਰਵਿਊ ਕਰਵਾਇਆ ਗਿਆ, ਉਸ ਨੂੰ ਲੈ ਕੇ ਅੰਦਰੂਨੀ ਮਿਲੀ ਭੁਗਤ ਕਿਸ ਕਿਸ ਦੀ ਸੀ। ਬਿਨਾਂ ਮਿਲੀ ਭੁਗਤ ਦੇ ਤਾਂ ਸੰਭਵ ਹੀ ਨਹੀਂ ਹੈ। ਤਾਂ ਕਿਸ ਨੇ ਮੁਹੱਈਆ ਕਰਵਾਈਆਂ ਉਹ ਸਹੂਲਤਾਂ Lawrence ਬਿਸ਼ਨੋਈ ਨੂੰ, ਜਿਸ ਕਰਕੇ ਇੰਟਰਵਿਊ ਸੰਭਵ ਹੋ ਸਕੇ? ਇਹ ਸਾਰੇ ਮਾਮਲੇ ਦੇ ਵਿੱਚ 6 ਪੁਲਿਸ ਅਧਿਕਾਰੀ ਜਿਹੜੇ ਨੇ ਸਸਪੈਂਡ ਵੀ ਕੀਤੇ ਜਾ ਚੁੱਕੇ ਨੇ, ਜਿਸ ਦੇ ਵਿੱਚੋਂ ਇੱਕ DSP Gursher Singh Sandhu ਨੂੰ ਤਾਂ ਬਰਖਾਸਤ ਵੀ ਕੀਤਾ ਜਾ ਚੁੱਕਾ ਹੈ। 3 ਅਪ੍ਰੈਲ 2022 ਨੂੰ ਗੈਂਗਸਟਰ Lawrence ਬਿਸ਼ਨੋਈ ਦਾ ਇੰਟਰਵਿਊ ਕਰਨ ਦੇ ਦੋਸ਼ ਵਿੱਚ ਇਹ ਸਾਰੀ ਕਾਰਵਾਈ ਕੀਤੀ ਗਈ। Lawrence ਉਦੋਂ CIA police station Kharar ਦੇ ਵਿੱਚ ਬੰਦ ਸੀ। ਡਿਊਟੀ ਦੇ ਵਿੱਚ ਕੁਤਾਹੀ ਦੇ ਕਰਕੇ, ਲਾਪਰਵਾਹੀ ਵਰਤਣ ਦੇ ਕਰਕੇ ਉਹਨਾਂ ਨੂੰ ਸਸਪੈਂਡ ਕੀਤਾ ਗਿਆ ਔਰ 1.5 ਸਾਲ ਬਾਅਦ Lawrence ਬਿਸ਼ਨੋਈ ਦਾ ਇਹ ਇੰਟਰਵਿਊ ਇੱਕ ਟੀਵੀ ਚੈਨਲ ਦੇ ਉੱਤੇ ਚੱਲਦਾ ਹੈ, ਜੋ ਵਾਇਰਲ ਹੋ ਜਾਂਦਾ ਹੈ। ਔਰ ਇਸ ਮਾਮਲੇ ਦੇ ਵਿੱਚ ਇਹ ਜਿਹੜਾ ਇੰਟਰਵਿਊ ਕੀਤਾ ਰਿਕਾਰਡ ਪਹਿਲਾਂ ਦੱਸਿਆ ਜਾਂਦਾ ਹੈ, ਪਰ ਮਾਰਚ ਮਹੀਨੇ ਦੇ ਵਿੱਚ ਜਿਹੜਾ ਆ ਇਸ ਨੂੰ ਨਸ਼ਰ ਕੀਤਾ ਜਾਂਦਾ ਹੈ 2023 ਦੇ ਵਿੱਚ, ਜਿਸ ਤੋਂ ਬਾਅਦ ਵੱਡੀਆਂ ਜਿਹੜੀਆਂ ਨੇ ਸਵਾਲਾਂ ਦੇ ਘੇਰੇ ਵਿੱਚ ਖੜੇ ਹੋ ਗਏ ਸੀ। ਇਸੇ ਕਰਕੇ ਹੁਣ ਸਸਪੈਂਡ ਜਿਹੜਾ ਕੀਤਾ ਗਿਆ। ਹੁਣ ਇਸ ਵਿੱਚ ਜਿਹੜੇ ਸਮਰਾ ਵਨੀਤ PPS ਅਧਿਕਾਰੀ ਨੇ ਜਿਹੜੇ DSP, ਉਸ ਨੂੰ sub inspector Reena CIA Kharar, sub inspector ਜਿਹੜਾ ਆ ਜਗਤਪਾਲ ਜੱਗੂ ਤੇ AGTF sub inspector LR Shaganjit Singh ਔਰ ਇਸ ਦੇ ਨਾਲ ਹੀ ASI Mukhtiar Singh ਤੇ ਹੈੱਡ ਕਾਂਸਟੇਬਲ ਓਮ ਪ੍ਰਕਾਸ਼ ਸ਼ਾਮਲ ਨੇ। ਹੁਣ ਇਹਨਾਂ ਦੇ ਵਿੱਚੋਂ ਜਿਹੜੇ ਜਿਨ੍ਹਾਂ ਦਾ ਟੈਸਟ ਹੋਣਾ ਪੋਲੀਗ੍ਰਾਫ ਦਾ, ਇਸ ਦੇ ਵਿੱਚੋਂ ਕੁਝ ਮੁਲਾਜ਼ਮ ਜਿਹੜੇ ਸਸਪੈਂਡ ਕੀਤੇ ਜਾ ਚੁੱਕੇ ਨੇ, ਉਹਨਾਂ ਨੂੰ ਸ਼ਾਮਲ ਨਹੀਂ ਕੀਤਾ ਗਿਆ। ਸੱਤਾਂ ਵਿੱਚੋਂ 6 ਨੇ ਸਹਿਮਤੀ ਪ੍ਰਗਟ ਕੀਤੀ। ਹੁਣ ਇੱਕ ਮੁਲਾਜ਼ਮ ਕੌਣ ਹੈ, ਇਸ ਦੀ ਹਾਲੇ ਤਾਂ ਨਹੀਂ ਜਾਣਕਾਰੀ ਮਿਲੀ, ਪਰ ਇਸ ਮਾਮਲੇ ਵਿੱਚ ਜੇਕਰ 6 ਮੁਲਾਜ਼ਮਾਂ ਦੇ ਪੋਲੀਗ੍ਰਾਫ ਟੈਸਟ ਹੋ ਜਾਂਦੇ ਨੇ, ਕੀ ਉਹ ਸ਼ਮੂਲੀਅਤ ਉਹਨਾਂ ਦੀ ਨਹੀਂ ਸੀ? ਉਹ ਤਾਂ ਫਿਰ ਬਚ ਜਾਣਗੇ ਜੇਕਰ ਸੱਚ ਬੋਲਦੇ ਨੇ, ਇਸ ਟੈਸਟ ਵਿੱਚੋਂ ਪਾਸ ਹੋ ਜਾਂਦੇ ਨੇ। ਫਿਰ ਉਸ ਦੇ ਵਿੱਚ ਕਸੂਰਵਾਰ ਕੌਣ ਨੇ, ਉਹ ਕਿਵੇਂ ਲੱਭੇ ਜਾਣਗੇ?
ਔਰ ਇਸ ਵਿੱਚ DSP Gursher Singh Sandhu ਨੇ ਵੀ ਜਿਹੜੀ ਐਪਲੀਕੇਸ਼ਨ ਲਾਈ ਹੋਈ ਹੈ ਅਦਾਲਤ ਦੇ ਅੰਦਰ, ਜੇਕਰ ਉਹ ਵੀ ਸੱਚੀ ਪਾਈ ਜਾਂਦੀ ਹੈ ਕੱਲ ਨੂੰ, ਤਾਂ ਫਿਰ ਕੀ ਮਤਲਬ ਕਿ AGTF ਦੇ ਅਧਿਕਾਰੀ ਜਾਂ ਹੋਰ ਕੋਈ ਅਧਿਕਾਰੀ, ਸਪੈਸ਼ਲ ਟਾਸਕ ਫੋਰਸ ਦੇ ਅਧਿਕਾਰੀ ਕੌਣ ਸੀ ਆਖਰਕਾਰ? ਕੋਈ ਤਾਂ ਹੋਏਗਾ ਜਿਸ ਦੀ ਮਿਲੀ ਭੁਗਤ ਦੇ ਨਾਲ ਇੰਟਰਵਿਊ ਸਿਰੇ ਚੜਿਆ। ਹੁਣ ਇਸ ਤਰ੍ਹਾਂ ਦੀਆਂ ਜਾਣਕਾਰੀਆਂ ਆ ਰਹੀਆਂ ਨੇ। ਹੁਣ ਅਦਾਲਤ ਨੇ ਆਖਰਕਾਰ ਮਨਜ਼ੂਰੀ ਵੀ ਦੇ ਦਿੱਤੀ ਹੈ। ਹੁਣ ਇਸ ਦੇ ਵਿੱਚ ਜਿਹੜੇ 7 ਮੁਲਾਜ਼ਮਾਂ ਨੂੰ ਮਨਜ਼ੂਰੀ ਮਿਲੀ ਹੈ, ਉਹਨਾਂ ਦੇ ਵਿੱਚੋਂ 6 ਨੇ ਸਹਿਮਤੀ ਵੀ ਪ੍ਰਗਟ ਕਰ ਦਿੱਤੀ। ਦੇਖਦੇ ਹਾਂ ਕਿ 7 ਦਾ ਜਾਂ 6 ਦਾ ਪੋਲੀਗ੍ਰਾਫ ਟੈਸਟ ਹੁੰਦਾ, ਉਸ ਵਿੱਚ ਪਤਾ ਲੱਗੇਗਾ ਕਿ ਉਹ ਝੂਠ ਬੋਲਦੇ ਨੇ ਕਿ ਸੱਚ ਬੋਲਦੇ ਨੇ। ਜੇਕਰ ਉਹ ਸੱਚੇ ਹੋਏ ਤਾਂ ਫਿਰ ਸਾਹਮਣੇ ਆਉਂਦੀ ਹੈ ਗੱਲ ਕਿ ਵੱਡੇ ਅਧਿਕਾਰੀ, IPS ਅਧਿਕਾਰੀ, ਕਿ ਉਹ ਕਿਉਂ ਨਹੀਂ ਆਪਣੀ ਸਹਿਮਤੀ ਪ੍ਰਗਟ ਕਰ ਰਹੇ? ਕਿ ਉਹਨਾਂ ਦਾ ਟੈਸਟ ਨਹੀਂ ਹੋ ਸਕਦਾ? ਕਿ ਕਾਂਸਟੇਬਲ ਤੱਕ ਦੇ ਜਿਹੜੇ 5 ਰੱਖੇ ਗਏ ਨੇ ਮੁਲਾਜ਼ਮ, ਉਹੀ ਇਕੱਲੇ ਕਸੂਰਵਾਰ ਨੇ ਜਾਂ ਫਿਰ ਵੱਡੇ ਅਧਿਕਾਰੀ ਵੀ ਕਸੂਰਵਾਰ ਨੇ? ਇਹ ਵਾਰ-ਵਾਰ ਸਵਾਲ ਪੁੱਛੇ ਜਾਂਦੇ ਨੇ। ਪੰਜਾਬ ਦੀ ਜਨਤਾ ਨੂੰ ਵੀ ਕਈ ਤਰ੍ਹਾਂ ਦੇ ਖਦਸ਼ੇ ਨੇ ਤੇ ਇਹਨਾਂ ਦਾ ਨਿਤਾਰਾ ਤਾਂ ਹੀ ਹੋ ਸਕਦਾ ਜੇਕਰ ਤਹਿ ਤੱਕ ਜਾ ਕੇ ਸਾਰੇ ਜਿਹੜੇ, ਚਾਹੇ ਵੱਡਾ ਅਧਿਕਾਰੀ ਹੈ ਚਾਹੇ ਛੋਟਾ, ਕਸੂਰਵਾਰ ਤੇ ਜ਼ਿੰਮੇਵਾਰ ਅਧਿਕਾਰੀਆਂ ਨੂੰ ਸਜ਼ਾ ਦਿੱਤੀ ਜਾ ਸਕੇ, ਉਹਨਾਂ ਨੂੰ ਦੋਸ਼ੀ ਜਿਹੜਾ ਗਰਦਾਨਿਆ ਜਾ ਸਕੇ। ਪਰ ਇਸ ਤੋਂ ਪਹਿਲਾਂ ਕਿ ਸਾਰੀ ਕਾਰਵਾਈ ਅੰਤ ਤੱਕ ਜਾਵੇ, ਕਿੰਨਾ ਸਮਾਂ ਲੱਗੇਗਾ, ਮਹੀਨਿਆਂ ਬੱਧੀ ਕਾਰਵਾਈ ਹੈ ਕਿ ਸਾਲਾਂ ਬੱਧੀ, ਇਸ ਦਾ ਸਹਿਜੇ ਅੰਦਾਜ਼ਾ ਲਾਇਆ ਜਾ ਸਕਦਾ ਹੈ, ਕਿਉਂਕਿ ਅਦਾਲਤ ਅਧੀਨ ਵੀ ਇਸ ਕੇਸ ਨਾਲ ਜੁੜੇ ਕਈ ਪਟੀਸ਼ਨਾਂ ਤੇ ਕਈ ਮਾਮਲਿਆਂ ਦੇ ਉੱਤੇ ਸੁਣਵਾਈ ਚੱਲ ਰਹੀ ਹੈ, ਵਿਚਾਰ ਅਧੀਨ ਹੈ ਮਸਲਾ। ਦੇਖਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਕੀ ਕੀ ਅਪਡੇਟ ਆਉਂਦਾ ਹੈ। ਤਦ ਤੱਕ ਤੁਸੀਂ ਬਣੇ ਰਹੋ ABC Punjab ਦੇ ਨਾਲ।